ਮੈਂ ਕਹਿ ਰਿਹਾ ਜਿਹੜਾ ਭ੍ਰਿਸ਼ਟਾਚਾਰ, ਜਿੰਨੇ ਆਈਪੀਐਸ ਅਫਸਰ ਹੈ, ਆਈਏਐਸ ਅਫਸਰ ਹੈ, ਪੀਸੀਐਸ ਅਫਸਰ ਹੈ, ਪਟਵਾਰੀ ਹੈ, ਪੁਲਿਸ ਵਾਲੇ ਹੈ, ਵਿਜੀਲੈਂਸ ਬਿਊਰੋ ਵਾਲੇ ਹੈ, ਇਹ ਜੋ ਦਾਗੀ ਅੰਬ ਹੈ, ਕੁਆਂਟੀਟੀ ਘੱਟ ਹੈ। ਤੁਸੀਂ ਇੱਕ ਐਸਐਸਪੀ ਨੂੰ ਚੱਕ ਕੇ mohali ਤੋਂ ਚੱਕ ਕੇ ਰੋਪੜ ਭੇਜ ਦੋਗੇ, ਰੋਪੜ ਵਾਲੇ ਨੂੰ ਚੱਕ ਕੇ ਤਰਨਤਾਰਨ ਭੇਜ ਦੋਗੇ। ਤੁਸੀਂ ਇੱਕ ਤਹਿਸੀਲਦਾਰ ਜਿਹੜਾ ਭ੍ਰਿਸ਼ਟਾਚਾਰ ਦੇ ਕੇਸ ਜਿਹਤੇ ਸ਼ੱਕ ਹੋ ਰਿਹਾ ਜਾਂ ਸੱਚੀ ਗੱਲ ਹੁੰਦੀ ਸ਼ੱਕ ਨਹੀਂ ਹੋ ਰਿਹਾ, ਉਹ ਭ੍ਰਿਸ਼ਟਾਚਾਰ ਕਰਦਾ, ਉਹਨੂੰ ਚੱਕ ਕੇ mohali ਤੋਂ ਤੁਸੀਂ ਅੱਗੇ ਭੇਜ ਦੋਗੇ, ਹਨਾ?
ਅੱਜ ਹੀ ਖਬਰ ਲੱਗੀ ਹੈ ਪੰਜਾਬੀ ਟ੍ਰਿਬਿਊਨ ਦੇ ਫਰੰਟ ਪੇਜ ਤੇ ਖਬਰ ਲੱਗੀ ਹੈ ਵੀ ਗੁਰਦਾਸਪੁਰ ਜ਼ਿਲ੍ਹੇ ਦੇ ਮੇਰੇ ਖਿਆਲ 100 ਤੋਂ ਵੀ ਵੱਧ ਜਿਹੜੇ ਅਫਸਰ ਨੇ, ਐਡੇ ਅਫਸਰ ਜਿਹੜੇ ਨੇ, ਤਿੰਨ ਐਸਐਚਓ ਥਾਣਿਆਂ ਦੇ ਬਦਲੇ ਆ ਨਸ਼ਿਆਂ ਦੇ ਮਾਮਲੇ ਤੇ ਹੈ।
ਠੀਕ ਹੈ ਜੀ। ਜੀ ਜੀ ਜੀ। ਸੋ ਮੈਂ ਕਹਿ ਰਿਹਾ ਸੀ ਵੀ ਜਿਹੜੇ ਸੜੇ ਹੋਏ ਅੰਬ ਹੈ, ਕੁਆਂਟੀਟੀ ਘੱਟ ਹੈ ਟੋਕਰੀ, ਅਸੀਂ 5 ਕਿਲੋ ਚਾਹੀਦੇ, ਐਨੇ ਕੁ ਜ਼ਿਲ੍ਹੇ ਆ Punjab 'ਚ, ਉੱਥੇ ਡੀਸੀ ਲਾਣੇ ਆ, ਉੱਥੇ ਐਸਡੀਐਮ ਲਗਾਣੇ ਆ, ਉੱਥੇ ਤਹਿਸੀਲਦਾਰ ਲਗਾਣੇ ਆ, ਉੱਥੇ ਐਸਐਸਪੀ ਲਗਾਣੇ ਆ, ਹਾਂ ਉੱਥੇ ਪਟਵਾਰੀ ਲਗਾਣੇ ਆ। ਉਹ ਸੜੇ ਹੋਏ ਅੰਬਾਂ ਨੂੰ ਇੱਧਰੋਂ ਚੱਕ ਕੇ ਇੱਧਰ ਕਰਨਾ ਪੈਂਦਾ ਤੇ ਸਿਸਟਮ ਸੁਧਰ ਨਹੀਂ ਸਕਦਾ। ਮਾੜਾ ਮੋਟਾ ਡਰਾ ਸਕਦੇ ਆ, ਘਟਾ ਸਕਦੇ ਆ, ਇਸ ਕਰਕੇ ਭ੍ਰਿਸ਼ਟਾਚਾਰ ਬਰਕਰਾਰ ਹੈ। ਵਿਜੀਲੈਂਸ ਬਿਊਰੋ ਦੇ ਵਿੱਚ ਵੀ ਇੱਦਾਂ ਹੀ ਹੈ, ਵਿਜੀਲੈਂਸ ਬਿਊਰੋ 'ਚ ਵੀ ਦੱਬ ਕੇ ਭ੍ਰਿਸ਼ਟਾਚਾਰ ਚੱਲਿਆ ਤੇ ਚੱਲਦਾ ਰਿਹਾ, ਤੇ ਮੈਂ ਕਹਿੰਦਾ ਅੱਜ ਵੀ ਚੱਲ ਰਿਹਾ।